ਫਿਟਨੈਸ ਬਹੁਤ ਰੱਖੀ ਹੋਈ ਹੈ ਤੁਸੀਂ, ਇੰਨੇ ਫਿੱਟ ਕਿਵੇਂ ਹੋ? ਖਾਂਦੇ ਕੀ ਹੋ ਤੁਸੀਂ ਇਹੋ ਜਿਹਾ?
ਫਿਟਨੈਸ ਦੀਦੀ ਇਹ ਬਚਪਨ ਤੋਂ ਹੀ ਮੇਰੇ ਨਾ ਪ੍ਰੋਬਲਮ ਆ ਹਾਰਟ ਦੀ।
ਹਾਰਟ ਦੀ ਪ੍ਰੋਬਲਮ ਹੈ ਤੁਹਾਨੂੰ?
ਹਾਂਜੀ ਹਾਂਜੀ, ਦਿਲ 'ਚ ਸੁਰਾਖ ਆ ਤੇ ਤਾਂ ਕਰਕੇ ਅਸੀਂ ਦੋਨੇ ਜੀ ਕੰਮ ਕਰਦੇ ਹਾਂ। ਤੇ
ਓਕੇ, ਤੇ ਫਿਰ ਇਹਦਾ ਕੋਈ ਇਲਾਜ ਕੁਝ ਪੋਸੀਬਲ ਨਹੀਂ ਹੋਇਆ?
ਨਹੀਂ ਮੈਮ, ਪੈਸਾ ਮੈਨੂੰ ਇਲਾਜ ਵਾਲੇ ਆਂਦੇ ਸੀ, ਕਹਿੰਦੇ 5 ਲੱਖ ਤਾਂ ਕੋਲੇ ਜ਼ਰੂਰੀ ਚਾਹੀਦਾ ਤੇ ਉਹ ਕਾਰਡ ਬਣਿਆ ਹੋਵੇ ਤੇ ਫਿਰ ਉਹ ਕਰਨਗੇ, ਤੇ 5 7 6 ਲੱਖ ਕਹਿੰਦੇ ਸੀਗੇ ਜ਼ਰੂਰੀ ਆ ਤੁਹਾਡੇ ਕੋਲ।
ਹੂੰ। ਠੀਕ ਹੈ। ਤੁਸੀਂ ਕਾਰਡ ਬਣਾਇਆ ਨਹੀਂਗਾ?
ਨਹੀਂ ਦੀਦੀ, ਫਿਰ ਮੈਂ ਆਪਣੇ ਕੋਲੇ ਜਿਹੜੇ ਨਗਦ ਕੈਸ਼ ਚਾਹੀਦਾ 5-6 ਲੱਖ, ਉਹ ਵੀ ਹੈ ਨੀ ਗਾ।
ਬਿਲਕੁਲ, ਆਮ ਬੰਦੇ ਲਈ ਬਹੁਤ ਔਖਾ ਹੈਗਾ, ਤਾਂ ਥੋੜਾ ਜਿਹਾ ਇਹ ਜ਼ਰੂਰ ਹੋਵੇ ਕਿ ਫੈਸਿਲਿਟੀਆਂ ਜ਼ਰੂਰ ਦਿੱਤੀਆਂ ਜਾਣ।
ਹਾਂਜੀ ਹਾਂਜੀ
ਪਹਿਲਾਂ ਡਾਕਟਰ ਨਾ ਬੰਦੇ ਨੂੰ ਐਡਮਿਟ ਕਰਨ ਵੇਲੇ, ਸੀਰੀਅਸ ਬੰਦੇ ਨੂੰ ਪਹਿਲਾਂ ਕਹਿ ਦਿੰਦੇ ਨੇ ਤੁਸੀਂ ਆਪਰੇਸ਼ਨ ਦੇ ਪੈਸੇ ਭਰ ਕੇ ਆਓ। ਗਰੀਬ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਹੈ ਭਰਨਾ ਹਨਾ ਕਿ ਕਿਵੇਂ ਭਰੀਏ।
ਹਾਂਜੀ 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 ਹਾਂਜੀ
ਸੋ ਮਾੜਾ ਮੋਟਾ ਡਾਕਟਰ ਵੀ ਥੋੜਾ ਜਿਹਾ ਸੋਚ ਲਿਆ ਕਰਨ, ਕਿਉਂਕਿ ਜਾਨ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਪੈਸੇ ਤਾਂ ਚਲੋ ਆ ਹੀ ਜਾਣਗੇ, ਅਗਲਾ ਦੇਗਾ ਹੀ ਜੀ, ਆਪਣਾ ਪੇਸ਼ੈਂਟ ਲੈ ਕੇ ਜਾਏਗਾ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਗੱਲਾਂ ਨੇ। ਤਾਂ ਪੰਜਾਬ ਬਾਰੇ ਕੀ ਸੋਚਦੇ ਹੋ?
ਪੰਜਾਬ ਬਾਰੇ ਬਹੁਤ ਵਧੀਆ ਪੰਜਾਬ ਆਪਣਾ ਜੀ।
ਹੂੰ।
ਕਹਿੰਦੇ ਸੀ ਕਿ ਨਾ ਸੋਨੇ ਦੀ ਚਿੜੀ, ਵਾਕਈ ਸੋਨੇ ਦੀ ਚਿੜੀ ਆ ਪੰਜਾਬ, ਪਰ ਚਿੱਟਾ ਜਾ ਵੜੇ ਤਾਂ ਸੋਨੇ ਦੀ ਚਿੜੀ ਆ, ਤੇ ਚਿੱਟੇ ਜਦੋਂ ਦਾ ਚਿੱਟਾ ਆਇਆ ਤਾਂ ਉਦੋਂ ਤਾਂ ਬਲੈਕ ਚਿੜੀ ਬਣ ਗਈ।
ਹੂੰ। ਹੂੰ।
ਉਦੋਂ ਤਾਂ ਸੋਨੇ ਦੀ ਚਿੜੀ ਸੀ ਨਾ, ਹੁਣ ਤਾਂ ਬਲੈਕ ਚਿੜੀ ਆ ਹੁਣ ਪੰਜਾਬ ਤਾਂ।
ਹੂੰ। ਹੂੰ। ਅੱਛਾ, ਜੇ ਤੁਹਾਡੇ ਸਾਹਮਣੇ ਕੋਈ ਨਸ਼ਾ ਕਰਦਾ ਹੈ ਕੋਈ ਸ਼ਖਸ ਹਨਾ, ਤੇ ਤੁਸੀਂ ਫਿਰ ਕੀ ਕਰਦੇ ਹੋ?
ਹਾਂਜੀ।
ਜੋ ਕਰ ਰਿਹਾ ਉਹਨੂੰ ਰੋਕਦੇ ਹੋ ਜਾਂ ਫਿਰ ਇਗਨੋਰ ਕਰ ਦਿੰਦੇ ਹੋਗੇ?
ਨਹੀਂ ਮੈਮ, ਮੈਂ ਮਹਿਫਲਾਂ 'ਚ ਮੈਂ ਸਾਰੀਆਂ 'ਚ ਹੀ ਬਹਿੰਦਾ ਜੀ। ਗਾਂਜਾ ਪੀਂਦੇ ਆ, ਕੋਈ ਸੁੱਖਾ ਪੀਂਦਾ, ਕੋਈ ਪੋਸਤ ਖਾਂਦਾ, ਕੋਈ ਅਫੀਮ ਖਾਂਦਾ ਜਾਂ ਚਿੱਟਾ ਲਾਉਂਦੇ।
ਹੂੰ।
ਮੈਂ ਮਹਿਫਲਾਂ 'ਚ ਸਾਰੀਆਂ 'ਚ ਬਹਿੰਦਾ, ਮੈਂ ਕਿਸੇ ਨੂੰ ਨਾ ਤਾਂ ਰੋਕਿਆ ਹੈ ਤੇ ਨਾ ਹੀ ਮੈਂ ਕਿਤੇ ਆਪ ਯੂਜ ਕੀਤਾ ਕੁਛ ਵੀ।
ਹੂੰ।
ਆਪਾਂ ਨੂੰ ਬੀੜੀ ਸਿਗਰਟ ਦਾ ਵੀ ਨਸ਼ਾ ਹੈ ਨਹੀਂ 1% ਦਾ ਵੀ।
ਹੂੰ। ਹੂੰ।
ਮੇਰੇ ਪਰਿਵਾਰ ਨੂੰ ਵੀ ਪਤਾ ਵੀ ਨਸ਼ਾ ਨਹੀਂ ਬਿਲਕੁਲ ਹੈਗਾ।
ਅੱਛਾ।
ਜੇ ਮੇਰੀ ਜੇਬ 'ਚ 20 ਰੁਪਈਏ ਹੈ ਤਾਂ ਉਹ 20 ਰੁਪਈਏ ਉਵੇਂ ਹੀ ਪਏ ਰਹਿਣਗੇ। ਜੇ ਤਾਂ ਘਰਦਿਆਂ ਨੇ ਮੰਗ ਲੈਣੇ ਤਾਂ ਦੇ ਦੇਣੇ, ਨਹੀਂ ਤਾਂ ਜੇਬ 'ਚ ਹੀ ਆ ਬਸ। ਮੇਰਾ ਖਰਚਾ ਕੋਈ ਨਹੀਂ।
ਅੱਛਾ, ਮਤਲਬ ਕੋਈ ਖਰਚਾ ਨਹੀਂ ਕਰਦੇ ਫਿਰ ਤਾਂ ਤੁਸੀਂ ਸਿਰਫ ਰੋਟੀ ਤੇ ਹੀ ਚੱਲਦੇ ਹੋ ਹਨਾ?
ਹਾਂਜੀ। ਕੱਲੀ ਰੋਟੀ ਤੇ ਹੀ ਹੈ ਜੀ।
ਅੱਛਾ, ਤੇ ਫਿਰ ਦਵਾਈ ਵਗੈਰਾ ਕੋਈ ਲੈਂਦੇ ਹੋ ਜਿਵੇਂ ਤੁਹਾਨੂੰ ਹਾਰਟ ਦੀ ਪ੍ਰੋਬਲਮ?
ਹਾਂਜੀ। ਦਵਾਈ ਲੱਗੀ ਹੈ ਜੀ ਮੇਰੀ ਗੁਰੂ ਨਾਨਕ ਵਾਲਿਆਂ ਦੇ।
ਦਵਾਈ, ਅੱਛਾ।
ਹਾਂਜੀ
ਠੀਕ ਹੈ। ਤੇ ਫਿਰ ਤੁਹਾਨੂੰ ਲੋਕ ਸਪੋਰਟ ਕਰਨ ਦੇ ਲਈ ਯਾਰ, ਜਿਵੇਂ ਜਿਵੇਂ ਤੁਹਾਡੀਆਂ ਦੇਖੋ ਵੀਡੀਓਜ਼ ਪੈ ਰਹੀਆਂ ਨੇ, ਤਾਂ ਲੋਕੀ ਆਉਂਦੇ ਆ ਤੁਹਾਨੂੰ ਫੋਨ ਕਰਦੇ, ਕਹਿੰਦੇ ਨੇ ਕਿ ਵੀ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਆ, ਕੋਈ ਏਦਾਂ ਸਪੋਰਟ ਕਰਦੇ ਨੇ?
ਹਾਂਜੀ ਹਾਂਜੀ। ਮਿਲਣ ਤਾਂ ਆਉਂਦੇ ਆ ਜੀ, ਤੇ ਪਰ ਸਪੋਰਟ ਤਾਂ ਹਜੇ ਤੱਕ ਕਿਸੇ ਨੇ ਨਹੀਂ ਕੀਤੀ। ਮਿਲਣ ਜ਼ਰੂਰ ਆਉਂਦੇ ਆ, ਕੋਈ ਵੀਡੀਓ ਬਣਵਾ ਕੇ ਲਿਜਾਂਦਾ, ਕੋਈ ਬੋਲੀ ਪਵਾ ਕੇ ਲਿਜਾਂਦਾ, ਕੋਈ ਫੋਟੋ ਕਰਵਾ ਕੇ ਲਿਜਾਂਦਾ।
ਹੂੰ। ਹੂੰ।
ਹਜੇ ਤੱਕ ਕਿਸੇ ਨੇ ਐ ਨਹੀਂ ਆਖਿਆ ਵੀ 150 ਰੁਪਈਆ ਲੈ ਲਾ ਤੇ ਵੀ ਆਪਦਾ ਘਰੇ ਕੋਈ ਸੌਦਾ ਪੱਤਾ ਲਿਆਈ।
ਹੂੰ। ਹੂੰ।
ਹਜੇ ਤੱਕ ਇਹੋ ਜਿਹਾ ਬੰਦਾ ਮੇਰੇ ਕੋਲ ਨਹੀਂ ਆਇਆ।
ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਦੇਖੋ, ਅਸੀਂ ਉੱਦਾਂ ਬਥੇਰੇ ਲੋਕਾਂ ਨੂੰ ਬੁਲਾ ਲੈਂਦੇ ਹਾਂ, ਸਪੈਸ਼ਲ ਬੋਲੀਆਂ ਪਾਉਣ ਵਾਲੇ ਉੱਦਾਂ ਬੁਲਾ ਲੈਂਦੇ ਹਾਂ, ਜਾਂ ਕਹੀਏ ਆਪਣੇ ਵਿਆਹਾਂ ਤੇ ਕਲਾਕਾਰਾਂ ਨੂੰ ਨਚਾ ਲੈਂਦੇ ਹਾਂ, ਲੱਖਾਂ ਲੱਖਾਂ ਰੁਪਇਆ ਫੂਕ ਦਿੰਦੇ ਹਾਂ, ਪਰ ਐਟਲੀਸਟ ਸਾਨੂੰ ਉਹਨਾਂ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਜਿਵੇਂ ਗੋਰਾ ਵੀਰ ਹੈ, ਚਲੋ ਐਫਰਟ ਕਰ ਰਿਹਾ। ਪੰਜਾਬੀ ਬੋਲੀਆਂ ਜੇ ਆਪਾਂ ਕਹੀਏ ਤਾਂ ਜਿਹੜੀਆਂ ਪੰਜਾਬਣਾਂ ਨੇ, ਮੁਟਿਆਰਾਂ ਨੇਗੀਆਂ, ਹੁਣ ਤਾਂ ਖੈਰ ਮੁਟਿਆਰਾਂ ਵੀ ਕੀ ਰਹਿ ਗਈਆਂ, ਪਰ ਉਹ ਬੋਲੀਆਂ ਉਹਨਾਂ ਨੂੰ ਯਾਦ ਨਹੀਂ, ਭੁੱਲ ਗਈ। ਤੀਆਂ ਦੇ ਵਿੱਚ ਵੀ ਅੱਜ ਕੱਲ੍ਹ ਤਾਂ ਡੀਜੇ ਲੱਗਣ ਲੱਗ ਗਏ। ਆਪਾਂ ਕਹੀਏ ਤਾਂ ਗੋਰਾ ਵੀਰ ਤਾਂ ਬਹੁਤ ਸੋਹਣਾ ਇੱਕ ਸੱਭਿਆਚਾਰ ਨੂੰ ਪ੍ਰੈਜ਼ੈਂਟ ਕਰਦੇ ਆ।
ਹਮ।
ਸੋ ਦੋਸਤੋ, ਮਦਦ ਜ਼ਰੂਰ ਕਰਿਆ ਕਰੋ ਹਨਾ, ਕਿ ਕੋਈ ਬੰਦਾ ਇੰਨੀ ਮਿਹਨਤ ਕਰ ਰਿਹਾ, ਉਹਨੂੰ ਡਿਮੋਰਲਾਈਜ਼ ਨਾ ਕਰਿਆ ਕਰੋ, ਪੋਜ਼ਿਟਿਵ ਕਰਿਆ ਕਰੋ ਕਿ ਬੰਦਾ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਅੱਗੇ ਵਧੇ। ਗੋਰਾ ਵੀਰੇ ਨੇ ਬਹੁਤ ਐਫਰਟ ਕੀਤੇ ਨੇ ਹਨਾ। ਵੀਰੇ, ਹੁਣ ਕਿਵੇਂ ਲੱਗਦਾ ਹੈ, ਇੰਨੀ ਦੁੱਖਾਂ ਦੇ ਵਿੱਚੋਂ ਜ਼ਿੰਦਗੀ ਲੰਘੀ ਹੈ, ਤੇ ਹੁਣ ਲੱਗਦਾ ਕਿ ਸਟੇਬਲ ਆ ਕੰਮ, ਠੀਕ ਆ?
ਮੈਡਮ, ਮੈਂ ਆਪਣੀ ਜ਼ਿੰਦਗੀ ਵੱਲੋਂ ਸਹੀ ਹਾਂ, ਤਿੰਨ ਜੀ ਅਸੀਂ ਘਰ ਦੇ ਪਰਿਵਾਰ ਬਿਲਕੁਲ ਖੁਸ਼ ਹਾਂ ਅਸੀਂ ਘਰੇ।
ਹੂੰ।
ਹਾਂਜੀ।
ਠੀਕ ਹੈ।
ਹਾਂਜੀ ਹਾਂਜੀ, ਕੋਈ ਡਿੱਕਾ ਨਹੀਂ ਕਿਸੇ ਵੀ ਗੱਲ ਦਾ ਨਾ ਕੋਈ, ਬਸ ਆਹੀ ਆ ਵੀ ਆਪਣੀ ਮੈਂ ਤਾਂ ਆਪਦੀ ਜ਼ਿੰਦਗੀ ਵੱਲੋਂ ਹੀ ਆ ਇਕੱਲਾ ਤੰਗ ਵੀ ਕੀ ਮੇਰਾ ਸਰੀਰ ਮਹਾਰਾਜ ਨੇ ਬਣਾਇਆ ਤੇ ਕੀ ਦੁੱਖ ਲਾਤਾ, ਇਸੇ ਵੱਲੋਂ ਥੋੜ੍ਹੀ ਜਿਹੀ ਟੈਨਸ਼ਨ ਪੈ ਜਾਂਦੀ ਆ, ਬਾਕੀ ਠੀਕ ਠਾਕ ਆ ਘਰ।
ਹੂੰ। ਹੂੰ। ਚਲੋ ਕੋਈ ਨਹੀਂ, ਤੁਸੀਂ ਠੀਕ ਹੋਵੋਗੇ ਹਨਾ, ਰੱਬ ਹਮੇਸ਼ਾ ਨਾਲ ਹੁੰਦਾ ਹੈਗਾ।
ਹਾਂਜੀ।
ਤੇ।